ਵੱਖ-ਵੱਖ ਕੇਸਾਂ ਦੇ ਵਿੱਚ ਬੰਦ ਇੱਕ ਹਵਾਲਾਤੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਰੋਸ ਦੇ ਵਿੱਚ ਧਰਨਾ ਲਗਾ ਦਿੱਤਾ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਪਿਛਲੇ ਦਿਨਾਂ ਤੋਂ ਦੱਸਿਆ ਜਾ ਰਿਹਾ ਕਿ ਇੱਕ ਹਵਾਲਾਤੀ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਦੀ ਕਿ ਮੌਤ ਹੋ ਗਈ ਹੈ। ਮੌਤ ਤੋਂ ਬਾਅਦ ਪਰਿਵਾਰਕ ਮੈਂਬਰ, ਰਿਸ਼ਤੇਦਾਰਾਂ ਨੇ ਧਰਨਾ ਲਗਾਇਆ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਅਚਾਨਕ ਮੌਤ ਨਹੀਂ ਹੋਈ, ਉਸ ਨੂੰ ਜਾਣਬੁੱਝ ਕੇ ਕੁੱਟਮਾਰ ਕਰਕੇ ਮਾਰਿਆ ਗਿਆ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਧਰਨਾਕਾਰੀ ਲਗਾਤਾਰ ਇਹ ਮੰਗ ਕਰ ਰਹੇ ਸੀ ਕਿ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਮੈਂ ਆ ਗਿਆ ਨਾ, ਮੈਂ ਹਮੇਸ਼ਾ ਮਾੜੇ ਬੰਦੇ ਨਾਲ ਤੁਰਿਆ, ਇਹਨਾਂ ਨੂੰ ਪਤਾ ਹੈ, ਪੰਕਜ ਵੀਰ ਹੋਣਾਂ ਨੂੰ, ਹਮੇਸ਼ਾ ਮੈਂ ਗਰੀਬ ਬੰਦੇ ਦਾ ਸਾਥ ਦਿੱਤਾ, ਠੋਕ ਕੇ ਸਾਥ ਦਿੱਤਾ।
ਇਹ ਕੋਈ ਨਵਾਂ ਨਹੀਂ, ਜੇਲ੍ਹ ਦੇ ਅੰਦਰ ਬੰਦਾ ਮਰਿਆ, ਬੜੇ ਜੇਲ੍ਹਾਂ ਦੇ ਅੰਦਰ ਮਾਰੇ ਆ।
ਇਹਦੇ ਨਾਲ ਹੋਰ ਵੀ ਜਿਨ੍ਹਾਂ ਦੇ ਬੱਚੇ ਜੇਲ੍ਹਾਂ 'ਚ, ਉਹਨਾਂ ਨੂੰ ਵੀ ਖਤਰਾ।
ਸਰ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਨਾ ਮੈਡੀਕਲ ਕਰਾਉਣਾ, ਠੀਕ ਹੈ? ਅਗਲੇ ਉੱਥੇ ਇੰਨੇ ਗੋਬੇ ਦੇ ਕੇ ਬੰਦ ਕਰਾ ਲਏ।
ਤੁਸੀਂ ਚਿੰਤਾ ਨਾ ਲਓ, ਗੋਬੇ ਨਹੀਂ ਲੈਣ ਦੇਵਾਂਗੇ, ਗੋਬੇ ਨਹੀਂ ਲੈਣ ਦੇਵਾਂਗੇ। ਜਿਹੜੀ ਤੁਹਾਡੀ ਇਨਕੁਆਇਰੀ ਹੈ ਨਾ, ਉਹ ਜੱਜ ਆਪ ਕਰਨ ਆ ਰਹੇ ਨੇ। ਜੱਜ ਸਾਹਿਬ ਆਪ ਆ ਰਹੇ ਨੇ, ਜੱਜ ਸਾਹਿਬ ਆਪ ਆ ਰਹੇ ਨੇ ਨਾਲ। ਜਿਹੜੇ ਜੱਜ ਸਾਹਿਬ ਨੇ ਅੰਮ੍ਰਿਤਸਰੋਂ, ਉਹ ਆਪ ਆਣਗੇ। ਤੁਹਾਡੀ ਵੀਡੀਓਗ੍ਰਾਫੀ ਲਈ ਵੀ ਮੈਂ ਬੇਨਤੀ ਕਰਤੀ ਹੈ ਮੈਂ ਉਹਨਾਂ ਨੂੰ।
ਕੋਈ ਨਹੀਂ, ਸ਼ੁਕਰ ਹੈ ਜੱਜ ਸਾਹਿਬ ਨੂੰ, ਅਸੀਂ ਸਾਰੀ ਹਿਸਟਰੀ ਦੱਸਾਂਗੇ ਕਿ ਸਾਡੇ ਨਾਲ ਕੀ ਬਣਿਆ।
ਮੈਂ ਨਾ ਮੈਡਮ, ਮੈਂ ਉਹਨਾਂ ਨੂੰ ਕਹਿਤਾ ਕਿ ਵੀਡੀਓਗ੍ਰਾਫੀ ਵੀ ਕਰੋ ਪੋਸਟਮਾਰਟਮ ਦੀ।
ਪੁੱਤ ਵੇਖ, ਇਹ ਸਰ ਹੋਣਾ ਤੇ ਕੁਛ ਵੀ ਨਹੀਂ ਹੈ, ਤੁਹਾਨੂੰ ਮੈਂ ਦੱਸਦਾ।
ਹੋਏਗਾ, ਤੁਹਾਨੂੰ ਕਹਿ ਰਹੇ ਮੈਂ ਤੁਹਾਨੂੰ ਕਹਿ ਰਿਹਾ ਕਿ ਹੋਏਗਾ, ਤੁਸੀਂ ਚਿੰਤਾ ਨਾ ਲਓ, ਹੋਏਗਾ।
ਮੇਰੀ ਗੱਲ ਸੁਣੋ, ਇਹਨਾਂ ਦੂਜਾ ਮੁੰਡਾ ਕਢਾਣਾ ਹੁਣ ਉਹ ਜਿਹੜਾ ਫਿਰੋਜ਼ਪੁਰ ਆ।
ਪਰ ਇਹ ਹੋਏਗਾ ਤਾਂ ਜੇ ਤੁਸੀਂ ਲੋਕਤਾਂਤਰਿਕ ਤਰੀਕੇ ਤੇ ਵਿਸ਼ਵਾਸ ਰੱਖੋ।
ਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਲਮ ਆ।
ਹਾਂ, ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਰੋਸ ਪ੍ਰਦਰਸ਼ਨ ਕਰ ਰਹੇ, ਮੇਰੀ ਭੈਣ ਦਾ ਬੇਟਾ ਜੇਲ੍ਹ 'ਚ ਮਾਰ ਦਿੱਤਾ ਗਿਆ ਵਾ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਅੰਮ੍ਰਿਤਸਰ ਰਹਿੰਦੇ ਆ।
ਹਾਂਜੀ, ਕਿਹੜੀ ਜਗ੍ਹਾ ਤੇ?
ਇਹ ਛੋਟਾ ਹਰੀਪੁਰਾ ਇਸਲਾਮਾਬਾਦ ਥਾਣਾ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਹੈ ਕਿ ਮੁੰਡਾ 1.5 ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ, ਨਜਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲ੍ਹੇ ਸੁੱਟਿਆ ਵਾ। ਜੇਲ੍ਹ ਜਾਣ ਸਾਰ ਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੀਜੇ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਇਸਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ, ਡਿਪਟੀ ਨੇ ਅੰਦਰ ਢਾਹ ਕੇ ਉਹਨੂੰ ਨੰਗਾ ਕਰਕੇ ਬਹੁਤ ਮਾਰ ਕੁਟਾਈ ਕੀਤੀ ਆ। ਮੁੰਡੇ ਨੇ ਫਿਰ ਤੀਜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਿਓ, ਮੈਨੂੰ ਪੈਸੇ ਚਾਹੀਦੇ, ਮੈਨੂੰ ਚੱਕੀਆਂ 'ਚ ਨਾ ਬੰਦ ਕੀਤਾ ਵਾ। ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦਿੰਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ, ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕੁਝ ਖਾਣੇ 'ਚ ਦੇ ਕੇ ਜਾਂ ਮਾਰ ਕੁੱਟ ਕੇ ਜਾਂ ਉਹਦਾ ਗਲਾ ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ। ਪੁਲਿਸ ਵੱਲੋਂ ਸਾਨੂੰ ਜੇਲ੍ਹ ਵੱਲੋਂ ਕੋਈ ਕਨਫਰਮ ਨਹੀਂ ਕੀਤਾ ਗਿਆ ਕਿ ਤੁਹਾਡਾ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਅਜੇ ਸੀਰੀਅਸ ਆ, ਤੁਸੀਂ ਸਾਡੇ ਨਾਲ ਹਸਪੀਟਲ ਆਓ। ਸਾਨੂੰ ਪੁਲਿਸ ਨੇ ਸਾਰਾ ਕੁਝ ਛੁਪਾ ਕੇ ਰੱਖਿਆ। ਪੁਲਿਸ ਲਾਸ਼ ਵੀ ਖੁਰਦ-ਬੁਰਦ ਕਰਨ ਨੂੰ ਫਿਰਨ ਡਈ ਸੀ। ਅਸੀਂ ਸਿਵਲ ਹਸਪੀਟਲੋਂ ਸਵੇਰੇ 1:30-2 ਵਜੇ ਲਾਸ਼ ਦਾ ਪਤਾ ਕੀਤਾ। ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ।
ਤੁਹਾਨੂੰ ਕਿਸ ਵੇਲੇ ਕਾਲ ਆਈ ਸੀ ਕਿ ਤੁਹਾਡੇ ਕੋਲ
ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ। ਸਵੇਰੇ 10 ਵਜੇ ਇੱਕ ਮੁਲਾਜ਼ਮ ਗਿਆ, ਉਹਨੇ ਸਿਰਫ ਇੰਨਾ ਕੁ ਮੈਸੇਜ ਦਿੱਤਾ ਕਿ ਸਿਵਲ ਹਸਪੀਟਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ। ਇਹ ਚਾਰ ਸ਼ਬਦਾਂ ਤੋਂ ਸਿਵਾ ਪੁਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਗੱਲ ਹੋਈ। ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ, ਮੈਂ ਤੁਹਾਨੂੰ ਕੀ ਦੱਸਾਂ। ਫਿਰ ਅਸੀਂ ਹਸਪੀਟਲ ਛਾਣਬੀਣ ਕਰਨੀ ਚਾਲੂ ਕਰ ਦਿੱਤੀ ਆ। ਜਿਵੇਂ ਸਿਵਲ ਹਸਪੀਟਲ ਪਹੁੰਚੇ ਆ, ਉਹ ਕਹਿੰਦੇ ਗੁਰੂ ਨਾਨਕ ਵਾ ਲਾਸ਼। ਜੇ ਗੁਰੂ ਨਾਨਕ ਪਹੁੰਚੇ ਆ, ਉਹ ਕਹਿੰਦੇ ਸਿਵਲ ਆ ਲਾਸ਼। ਸਾਨੂੰ ਕੋਈ ਉੱਥੇ ਲਾਸ਼ ਨਹੀਂ ਸੀ ਦੱਸਦਾ ਪਿਆ। ਮੁੰਡੇ ਦੀ 25-26 ਸਾਲ ਹੋ ਗਏ ਜੀ। ਨਹੀਂ ਨਹੀਂ, ਕੁਵਾਰਾ ਸੀ।
ਤਗੜਾ, ਕੋਈ ਨਸ਼ਾ ਪਤਾ ਨਹੀਂ ਸੀ ਕਰਦਾ। ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਿਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਇਦਾਂ ਐਮਰਜੈਂਸੀ ਕਿੱਦਾਂ ਮਰ ਸਕਦਾ ਹੈ।
ਜੇ ਜੇਲ੍ਹ 'ਚ ਬੰਦਾ ਸੇਫ ਨਹੀਂ ਹੈਗਾ ਤਾਂ ਬਾਹਰ ਕੀ ਕਰੇ?
ਪੁਲਿਸ ਜਿਹੜੀ ਬਹੁਤ ਕੁਝ ਛੁਪਾਉਂਦੀ ਆ। ਜੇਕਰ ਇਮਾਨਦਾਰ ਕੋਈ ਪੁਲਿਸ ਆਫੀਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਹੈ ਨਾ, ਜੇਕਰ ਬੰਦਾ ਗੁਨਾਹ ਕਰਦਾ, ਤੁਸੀਂ ਉਹਦੇ ਮੋਰੀ ਚੜ ਜਾਂਦੇ ਹੋ, ਉਹਨੂੰ ਫਾਹੇ ਲਾਉਣ ਤੱਕ ਜਾਂਦੇ ਹੋ, ਐਨਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ। ਹੁਣ ਤੁਹਾਡੇ ਬੰਦੇ ਅੰਦਰ ਪੁਲਿਸ ਮੁਲਾਜ਼ਮ ਡਿਪਟੀ ਕਾਤਲ ਆ, ਹੁਣ ਇਹਦਾ ਕੀ ਕਰੋਗੇ? ਸਾਨੂੰ ਦੱਸੋ, ਸਾਨੂੰ ਇਨਸਾਫ ਚਾਹੀਦਾ ਹੈ।
ਜਿਹੜਾ ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਇਹ ਧਰਨਾ ਲਗਾਤਾਰ ਚੱਲੇਗਾ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚੱਲੇਗਾ। ਭੁੱਖ ਹੜਤਾਲ ਤੇ ਵੀ ਬੈਠਾਂਗੇ।
ਹਾਂਜੀ, ਕੀ ਨਾਮ ਹੈ, ਕੀ ਗੱਲਬਾਤ ਹੋਈ ਅੱਜ ਤੁਸੀਂ ਇੱਥੇ ਜਿਹੜਾ
ਸੁਮਨ ਹੈ ਮੇਰਾ ਨਾਮ। ਮੇਰਾ ਬੇਟਾ ਰਾਹੁਲ ਸੀ, 1.5 ਮਹੀਨੇ ਤੋਂ ਜੇਲ੍ਹ ਦੇ ਅੰਦਰ ਸੀ ਔਰ ਡਿਪਟੀ ਸੁਪਰਡੈਂਟ ਨੇ ਗਾਲ ਕੱਢ ਕੇ ਉਹਨੂੰ ਬੁਲਾਇਆ ਔਰ ਨਾਲੇ ਕੁੱਟਿਆ ਉਹਨੂੰ, ਕੱਪੜੇ ਲਾਹ ਕੇ, ਬੂਟ ਲਾਹ ਕੇ ਬਹੁਤ ਮਾਰ ਕਟਾਈ ਕੀਤੀ ਸੀਗੀ। ਹਿੰਮਤ ਸ਼ਰਮਾ ਦੇ ਨਾਲ ਵੀ, ਫਿਰੋਜ਼ਪੁਰ ਹਿੰਮਤ ਸ਼ਰਮਾ ਨੇ ਵੀ ਕੁੱਟਿਆ ਸੀ, ਹੱਥ ਦੀ ਹੱਡੀ ਫ੍ਰੈਕਚਰ ਕੀਤੀ ਸੀ। ਔਰ ਮੈਂ 3 ਈਮੇਲਾਂ ਪਾਈਆਂ ਸੀਗੀਆਂ ਕਿ ਮੇਰੇ ਬੇਟੇ ਨੂੰ ਬਾਹਰ ਲਿਆ ਕੇ ਇਲਾਜ ਕਰਾਇਆ ਜਾਵੇ ਔਰ ਉਹਨੇ ਬਾਹਰ ਨਹੀਂ ਲਿਆਂਦਾ। 3 ਈਮੇਲਾਂ, ਸਾਡਾ ਸੰਜੀਵ ਭਗਤ ਵਕੀਲ ਆ, ਜਿਹਦੇ ਕੋਲੋਂ ਮੈਂ ਪਵਾਈਆਂ ਸੀ, ਮੇਰੇ ਕੋਲ ਸਾਰੇ ਸਬੂਤ ਨੇਗੇ। ਔਰ ਜਦੋਂ ਹਿੰਮਤ ਸ਼ਰਮਾ ਇਸ ਜੇਲ੍ਹ ਦੇ ਵਿੱਚ ਆ ਗਿਆ ਤਾਂ ਮੇਰਾ ਬੇਟੇ ਨੇ ਮੈਨੂੰ ਫੋਨ ਕੀਤਾ ਕਿ ਮੇਰਾ ਬੱਚਾ ਨਹੀਂ ਹੈਗਾ, ਹੁਣ ਹਿੰਮਤ ਸ਼ਰਮਾ ਇੱਥੇ ਆ ਗਿਆ ਵਾ ਤੇ ਮੰਮੀ ਇਹਨਾਂ ਮੈਨੂੰ ਸਗੋਂ ਹੀ ਮਾਰ ਦੇਣਾ, ਬਾਹਰ ਨਹੀਂ ਕੱਢਣਾ। ਮੈਂ ਕਿਹਾ ਕੋਈ ਨਹੀਂ, ਤੂੰ ਕੁਛ ਨਹੀਂ ਕਰਨਾ, ਤੂੰ ਜਿੱਥੇ ਬੈਠਾ ਬੈਠਾ ਰਵੀਂ। ਔਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਮੁਲਾਕਾਤ ਕਰਾਂ। ਮੈਂ ਅੱਜ ਤੱਕ ਆਪਣੇ ਬੱਚੇ ਦੀ 1.5 ਮਹੀਨਾ ਹੋ ਗਿਆ ਜੇਲ੍ਹ ਦੇ ਅੰਦਰ, ਇਹਨਾਂ ਮੁਲਾਕਾਤ ਵੀ ਨਹੀਂ ਮੈਨੂੰ ਪਾਉਣ ਦਿੱਤੀ, ਫਿਰੋਜ਼ਪੁਰ ਵੀ ਨਹੀਂ ਮੁਲਾਕਾਤ ਪਾਉਣ ਦਿੱਤੀ, ਵਾਪਸ ਭੇਜਿਆ ਮੈਨੂੰ ਇਹਨਾਂ ਨੇ। ਉੱਦਾਂ ਮੇਰਾ ਬੇਟਾ ਬੰਦ ਕੀਤਾ ਹੋਇਆ ਇਹਨਾਂ ਦੋ ਤਾਲੇ ਮਾਰ ਕੇ। ਮੈਂ ਇਹੀ ਮੰਗ ਕਰਦੀ ਮੇਰੇ ਦੂਜੇ ਬੇਟੇ ਨੂੰ ਬਾਹਰ ਕਢਾਇਆ ਜਾਵੇ। ਮੈਂ ਆਰਡਰ ਵੀ ਕਰਵਾਤੇ, ਸਾਰੇ ਨਜਾਇਜ਼ ਪਰਚੇ ਠੋਕ ਦਿੰਦੇ ਆ ਗਏ।
ਦੇਖੋ, ਇਹਦੇ ਲਈ
ਮਾਮਲਾ ਜੀ ਇੱਥੇ ਨਾ ਰਾਹੁਲ ਕੁਮਾਰ ਦਾ ਰੌਲਾ ਨਾਮ ਦਾ ਜਿਹੜਾ ਲੜਕਾ ਸੀਗਾ, ਉਹ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਬੰਦ ਸੀਗਾ ਤੇ ਰਾਤ ਦੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਆ ਡੈਥ ਹੋ ਗਈ ਹੈ। ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ, ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਝਬਾਲ ਰੋਡ ਤੇ, ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਲਿਖ ਕੇ ਭੇਜਿਆ ਗਿਆ ਸੀਗਾ, ਜਿਸ ਤੇ ਜੁਡੀਸ਼ੀਅਲ ਮੈਡਮ ਗਰਿਮਾ ਗੁਪਤਾ ਜਿਹੜੇ JMI ਸੀ, ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ। ਉਹਨਾਂ ਨੇ ਆਪਣੀ ਨਿਗਰਾਨੀ ਹੇਠ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਣੀ ਹੈ।
ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਡੈਥ ਹੋਈ ਆ, ਪਰਿਵਾਰ ਦਾ ਕਹਿਣਾ ਹੈ।
ਇਹ ਦੇਖੋ, ਇਹ ਐਲੀਗੇਸ਼ਨ ਜਿਹੜੇ ਆ ਨਾ, ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਆ, ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਆ। ਇਹ ਜਦੋਂ ਪੋਸਟਮਾਰਟਮ ਹੋਏਗਾ, ਉਹਦੇ ਅਕੋਰਡਿੰਗ ਅੱਗੇ ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ, ਇਨਵੈਸਟੀਗੇਸ਼ਨ ਦਾ ਪਾਰਟ ਆ।
ਲੜਕੇ ਦੀ ਮਾਤਾ ਦਾ ਕਹਿਣਾ ਹੈ ਕਿ ਜਿਹੜਾ ਡਿਪਟੀ ਉਹ ਰੰਜਿਸ਼ ਰੱਖਦਾ ਸੀ ਲੜਕੇ ਦੇ ਨਾਲ, ਉਹਨਾਂ ਤੇ ਇਲਜ਼ਾਮ
ਦੇਖੋ, ਇਹ ਚੀਜ਼ਾਂ ਅੰਦਰ ਦੀਆਂ ਨੇ, ਇਹਦੇ ਬਾਰੇ ਸਾਨੂੰ ਇਹਦੇ ਕੋਈ ਜਾਣਕਾਰੀ ਨਹੀਂ, ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਪਹਿਲਾਂ ਇਸ ਮੈਟਰ ਦੇ। ਜੇ ਕੋਈ ਮਿਲੂਗੀ, ਜੋ ਵੀ ਅੱਗੇ ਬਿਆਨ ਆਪਣੇ ਲਿਖਾਉਣਗੇ, ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ।
ਹਾਂ, ਧਰਨਾ ਚੁਕਾ ਦਿੱਤਾ ਗਿਆ, ਇਹਨਾਂ ਨੂੰ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ। ਇਨਕੁਆਰੀ ਜਿਹੜੀ ਹੈ ਜੁਡੀਸ਼ੀਅਲ ਹੋਣੀ ਹੈ। ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ, ਧਰਨਾ ਚੁੱਕ ਦਿੱਤਾ। ਹੁਣ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਜੇਲ੍ਹ ਦੇ ਡਿਪਟੀ ਸਾਹਿਬ ਦਾ ਨਾਮ?
ਜਿਨ੍ਹਾਂ ਨਾਲ ਝਗੜਾ ਹੋਇਆ?
ਨਹੀਂ, ਮੈਨੂੰ ਇਹਦੇ ਬਾਰੇ ਜਿਹੜੇ ਭੰਡਾਲ ਸਾਹਿਬ ਨੇ, ਕੋਈ ਭੱਠਲ ਸਾਹਿਬ ਨੇ, ਸੁਪਰਡੈਂਟ ਸਾਹਿਬ, ਡਿਪਟੀ ਸੁਪਰਡੈਂਟ ਸਾਹਿਬ ਆਏ ਸੀਗੇ, ਉਹ ਵੀ ਇੱਥੇ ਹੋ ਕੇ ਗਏ ਨੇ। ਹਾਂ।